ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Punjab ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਪਾਰਟੀਬਾਜ਼ੀ ਤੋਂ ਉੱਠ ਕੇ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਐਲਾਨ ਦਾ ਅਸਰ ਸਾਫ਼ ਵੇਖਣ ਨੂੰ ਮਿਲ ਰਿਹਾ ਹੈ, ਜਿਸ ਦੇ ਤਹਿਤ ਪੰਜਾਬ ਦੇ ਜ਼ਿਲ੍ਹਾ ropar ਦੀ ਤਹਿਸੀਲ ਸ਼੍ਰੀ anandpursahib ਦੇ ਅੰਤਰਗਤ ਪੈਂਦੇ ਪਿੰਡ ਘਨਾਰੂ ਵਿਖੇ ਸਰਬਸੰਮਤੀ ਦੇ ਨਾਲ ਪੰਚਾਇਤ ਨੂੰ ਚੁਣ ਲਿਆ ਗਿਆ ਹੈ, ਜਿਸ ਦੇ ਵਿੱਚ ਨਵਨਿਯੁਕਤ ਸਰਪੰਚ ਰਘਵੀਰ ਸਿੰਘ ਨੇ ਕਿਹਾ ਕਿ ਸਰਬਸੰਮਤੀ ਦੇ ਨਾਲ ਚੋਣ ਕਰਨਾ ਪਿੰਡ ਵਾਸੀਆਂ ਦਾ ਫੈਸਲਾ ਸੀ ਅਤੇ ਉਹਨਾਂ ਨੂੰ ਪਿੰਡ ਦੀ ਸੇਵਾ ਕਰਨ ਦਾ ਦੁਬਾਰਾ ਤੋਂ ਮੌਕਾ ਮਿਲਿਆ ਹੈ। ਪਿਛਲੇ 15 ਸਾਲਾਂ ਤੋਂ ਬਤੌਰ ਸਰਪੰਚ ਅਤੇ ਉਹਨਾਂ ਦੀ ਪਤਨੀ ਬਤੌਰ ਸਰਪੰਚ ਸੇਵਾ ਕਰਦੇ ਆ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਬਸੰਮਤੀ ਦੇ ਨਾਲ ਚੋਣ ਹੋਣ ਦੇ ਕਾਰਨ ਪਿੰਡ ਦਾ ਬਹੁਤ ਫਾਇਦਾ ਹੁੰਦਾ ਹੈ, ਜਿੱਥੇ ਸਮੇਂ ਅਤੇ ਪੈਸੇ ਦੀ ਬਚਤ ਹੁੰਦੀ ਹੈ, ਉੱਥੇ ਹੀ ਨਾਲ ਹੀ ਵੋਟਾਂ ਵੇਲੇ ਪਿੰਡ ਵਿੱਚ ਬਣੀਆਂ ਗੁੱਟਬਾਜ਼ੀਆਂ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਾ ਕਾਇਮ ਰਹਿੰਦਾ ਹੈ। ਉਹਨਾਂ ਹੋਰ ਪਿੰਡਾਂ ਨੂੰ ਵੀ ਅਪੀਲ ਕੀਤੀ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਲੜਾਈ ਝਗੜੇ, ਖਰਚੇ ਆਦਿ ਨੂੰ ਛੱਡ ਕੇ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਪੰਚ ਚੁਣ ਲਏ ਜਾ ਸਕਦੇ ਹਨ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੇ ਨਾਲ ਮਨੀਸ਼ ਫਰਵਾਹਾ ਦੀ ਰਿਪੋਰਟ।
ਅਪੀਲ ਕਰੂੰਗਾ ਵੀ ਸਾਰੇ ਸਰਪੰਚ ਸਾਹਿਬ ਨੂੰ ਤੇ ਪੰਚਾਂ ਨੂੰ ਵੀ ਬੜੇ ਪਿਆਰ ਨਾਲ ਆਪਣੀ ਪੰਚਾਇਤ ਚਲਾਉਣੀ ਤੇ ਵੱਧ ਤੋਂ ਵੱਧ ਆਪਣੇ ਪਿੰਡ ਦੇ ਕੰਮਾਂ ਕਾਰਾਂ ਦੇ ਵੱਧ ਤੋਂ ਵੱਧ ਸਹਿਯੋਗ ਨਾਲ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਨਾ।
ਤੇ ਫੈਸਲਾ ਹੈਗਾ ਹੈ।
ਹਾਂਜੀ, ਇਹ ਸਾਡੇ ਪਿੰਡ ਦੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਇਹਨਾਂ ਨੇ। ਮੈਂ ਤਾਂ ਹੋਰ ਪਿੰਡਾਂ ਨੂੰ ਵੀ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਤੇ ਪਿੰਡ ਦੀ ਜੋ ਵੀ ਲੜਾਈ ਝਗੜੇ ਇਹ ਖਤਮ ਹੋਣ ਤੇ ਪਿਆਰ ਨਾਲ ਜੋ ਵੀ ਪਿੰਡ ਦੀ ਡਿਵੈਲਪਮੈਂਟ ਹੋਵੇ, ਉਹ ਤੋਂ ਵੱਧ ਤੋਂ ਵੱਧ ਯਾਨੀ ਕਿ ਹਿੱਸਾ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਪਿੰਡ ਘਨਾਰੂ, ਅਸੀਂ ਪੂਰੇ ਪਿੰਡ ਦਾ ਸਿਮਨ ਦਾ ਘਨਾਰੂ ਇਕੱਠ ਕੀਤਾ ਸੀ। ਪਿੰਡ ਦੇ ਮੋਹਤਬਰ ਬੰਦੇ, ਪਿੰਡ ਦੀ ਪੰਚਾਇਤ, ਪਹਿਲੇ ਮੌਜੂਦਾ ਪੰਚਾਇਤ, ਪਿੰਡ ਦੇ ਵਾਸੀ ਜੋ ਸਾਡੇ ਪ੍ਰਧਾਨ ਦੀ ਮਦਦ ਨਾਲ ਜੀ ਹੈ, ਇਹ ਸਾਰੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ ਜੀ। ਪਿੰਡ ਦੀ ਬਿਹਤਰੀ ਵਾਸਤੇ ਜੋ ਵੀ ਆਪਾਂ ਵੱਧ ਤੋਂ ਵੱਧ ਪਿੰਡ ਦਾ ਬਿਹਤਰੀ ਕਰ ਸਕਦੇ ਹਾਂ।
ਚੁਣੇ ਗਏ ਆ।
ਮੇਰਾ ਨਾਮ ਰਘਵੀਰ ਸਿੰਘ ਹੈ ਜੀ ਤੇ ਨਾਲ ਪੈਂਚ ਜਸਵਿੰਦਰ ਸਿੰਘ ਹੈ ਜੀ, ਪੈਂਚ ਗੁਰਬਖਸ਼ ਸਿੰਘ ਹੈ, ਪੈਂਚ ਜਸਵਿੰਦਰ ਸਿੰਘ ਤੇ ਆਪਣੀ ਲੇਡੀ ਨਰਿੰਦਰ ਕੁਮਾਰ ਪੈਂਚ ਜੀ, ਲੇਡੀ ਪੈਂਚ ਹੈ ਪੂਨਮ ਦੇਵੀ ਤੇ ਬਬਲੀ ਦੇਵੀ। ਪਿੰਡ ਦੇ ਵਿਕਾਸ ਵਿੱਚ ਪਹਿਲਾਂ ਵੀ ਅਸੀਂ ਰਹੇ ਆ 10 ਸਾਲ ਤੋਂ ਸਰਪੰਚ ਜੀ, ਜਿੰਨਾ ਵੱਧ ਤੋਂ ਵੱਧ ਕੀਤਾ ਹੈ ਬਿਹਤਰੀ ਨਾਲ ਪਿੰਡ ਦੇ ਸਹਿਯੋਗ ਨਾਲ ਕੀਤਾ। ਹੁਣ ਵੀ ਇਸ ਤਰ੍ਹਾਂ ਵੱਧ ਤੋਂ ਵੱਧ ਆਪਾਂ ਪਿੰਡ ਦੇ ਲੜਾਈ ਜਦੋਂ ਉੱਠ ਕੇ ਵੱਧ ਤੋਂ ਵੱਧ ਪਿੰਡ ਦੀ ਤਰੱਕੀ ਵਾਸਤੇ ਕੰਮ ਕਰਾਂਗੇ। ਮੈਂ ਬਾਕੀ ਵੀ ਆਪਣੇ ਬਲਾਕ anandpursahib ਦੇ ਜਿੰਨੇ ਪਿੰਡ ਵਾਸੀ ਹੈ, ਜਿੰਨੇ ਵੀ ਹੋਰ ਪੰਚਾਇਤਾਂ ਹੈ, ਵੱਧ ਤੋਂ ਵੱਧ ਬੈਠ ਕੇ ਸਰਬਸੰਮਤੀ ਨਾਲ ਪੰਚਾਇਤਾਂ 'ਚ ਮੈਂ ਅਪੀਲ ਕਰੂੰ ਕਿ ਵੱਧ ਤੋਂ ਵੱਧ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ, ਪਿੰਡ ਦਾ ਭਾਈਚਾਰਾ ਬਣਿਆ ਰਹਿੰਦਾ ਜੀ।